ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਮੇਰੇ ਵਲੌਗਾਂ ਨੂੰ ਦੇਖਣ ਲਈ, ਉਹਨਾਂ ਨੂੰ ਇੰਨਾ ਪਿਆਰ ਦੇਣ ਲਈ, ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਔਰ ਬਹੁਤ ਬਹੁਤ ਧੰਨਵਾਦ ਮੇਰੇ ਕਹਿਣ 'ਤੇ ਤੁਸੀਂ ਜਿਹੜਾ ਪਿਛਲੇ ਵਲੌਗ ਦੇ ਵਿੱਚ ਮੈਨੂੰ ਹਰੇਕ ਨੇ ਇਹ ਦੱਸਿਆ ਉਹ ਕਿੱਥੋਂ ਕਿੱਥੋਂ ਬਿਲੋਂਗ ਕਰਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦਾ ਜਿਹੜਾ ਵਲੌਗ ਆ, ਇਹ ਇੰਡੀਆ ਦੇ ਵਿੱਚ ਜਿਹੜੀਆਂ ਕੁਛ ਮੈਮਰੀਆਂ ਸੀ ਮੇਰੀਆਂ, ਗੁਰਸ਼ਰਨ ਦੀਆਂ, ਭੈਣ ਭਰਾਵਾਂ ਦੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਤੇ ਬਹੁਤ ਹੀ ਫਨੀ ਵਲੌਗ ਆ ਔਰ ਗੁਰਸ਼ਰਨ ਇਹਦੇ ਵਿੱਚ ਦਰਜੀ ਬਣ ਰਿਹਾ ਸੀ ਤੇ ਉਹਦੇ ਰਿਲੇਟਡ ਇਹ ਵਲੌਗ।
ਹੋ ਜਾ ਸਟਾਰਟ ਕਾਹਦਾ?
ਕੀ ਸਟਾਰਟ ਕਾਹਦਾ? ਲੈ ਹੁਣ ਚਲਾ ਤੂੰ, ਤੇ ਚਲਾਉਣੀ ਆਉਂਦੀ ਆ।
ਮੰਜੀ ਨੇੜੇ ਕਰ ਲਾ।
ਪਤਾ, ਆਈ ਨੋ, ਆਈ ਨੋ, ਮੈਨੂੰ ਜ਼ਿਆਦਾ ਨਾ ਚਲਾਕ ਬਣ ਤੂੰ ਵੀ, ਕਿਤੇ ਤੁਰਦੀ ਫਿਰਦੀ ਨਜ਼ਰ ਆ। ਐਵੇਂ ਮੇਰੇ ਤੇ ਹਵਾ ਕਰਨ ਲੱਗ ਪੈਂਦੀ ਆ।
ਇਹਨੇ ਧਾਗਾ ਲੈਣਾ ਫਸਾ।
ਧਾਗਾ ਧੂਗਾ।
ਅੱਜ ਲੱਗ ਹੀ ਜਾਵੇ ਪਤਾ। ਜਾਂ ਤਾਂ ਅੱਜ ਗੁੱਗੂ ਪਰਨਾ ਸੀਪੂ।
ਅੱਜ ਫਿਰ ਪਰਨਾ ਸੀਪ ਜੂਗਾ ਤੇ
ਮੈਂ ਥੱਕ ਗਈ ਗੁੱਗੂ ਤੈਨੂੰ ਵੇਂਹਦੀ ਵੇਂਹਦੀ, ਹੁਣ ਮੈਂ ਬਹਿ ਕੇ ਵੇਖਦੀ ਆ। ਲੱਗ ਹੀ ਜਾਵੇ ਅੱਜ ਪਤਾ ਵੱਡੇ ਟੇਲਰ ਮਾਸਟਰ ਦਾ।
ਉੱਤੋਂ ਬੱਦਲ ਵੀ ਆਇਆ ਪਿਆ ਤੇ ਭਾਵੇਂ ਹੁਣੇ ਮਿੰਟ ਚ ਇਹਨੂੰ ਇਹ ਭਜਾ ਦੇ।
ਇਹ ਆਪਾਂ ਹੁਣ ਸੀਣਾ ਸੀ ਮੋਡ।
ਸਾਰੇ ਮਸ਼ੀਨ ਮਸ਼ੂਨ ਸਾਰਾ ਕੁਝ ਚੁੱਕ ਕੇ ਭੱਜਣਾ ਪਵੇ।
ਸੀ। ਇੱਥੇ ਕਹਾ ਸੀ ਮੋਡ ਤੇ ਆਪਾਂ ਸੀਣਾ ਸੀ ਤੇ।
ਸੀ ਫਿਰ।
ਕੋਈ ਨਹੀਂ, ਬੰਦੇ ਕਿਹੜਾ ਦਰਜੀ ਨਹੀਂ ਹੁੰਦੇ, ਬੰਦੇ ਵੀ ਵਾਧੂ ਦਰਜੀ ਹੁੰਦੇ, ਬੰਦੇ ਸਗੋਂ
ਸੀ, ਸੀ ਮੋਡ।
ਬੁੜੀਆਂ ਨਾਲੋਂ ਵੀ ਜ਼ਿਆਦਾ ਕੰਮ ਕਰਦੇ ਆ।
ਉਹ ਜਾ ਕੇ ਪੰਪ ਨਾ ਦੇਈ ਜਾ ਮੰਮੀ।
ਇਹਦੇ ਚ ਪੰਪ ਵਾਲੀ ਕਿਹੜੀ ਗੱਲ ਆ? ਸਿੱਧੀ ਗੱਲ ਤੈਨੂੰ ਕਹੀ ਆ, ਮੈਂ ਤੈਨੂੰ ਕੋਈ ਝੂਠ ਮਾਰਿਆ ਵੀ ਬੰਦੇ ਕਿਹੜਾ ਦਰਜੀ ਨਹੀਂ ਹੁੰਦੇ ਗੇ?
ਚੱਲ ਲੱਗ ਜੂ ਪਤਾ।
ਸਾਰੇ ਦੁਕਾਨਾਂ ਤੇ ਬੰਦੇ ਹੀ ਦਰਜੀ ਬੈਠੇ ਹੁੰਦੇ ਆ।
ਬੰਦੇ ਬੈਠੇ ਹੋਣਗੇ, ਪਰ ਬੰਦੇ ਇਹ ਤਾਂ ਮਾੜੀ।
ਉੱਥੇ ਕੋਈ ਬੁੜੀਆਂ ਬੈਠੀਆਂ ਹੁੰਦੀਆਂ? ਬੁੜੀਆਂ ਘਰਾਂ 'ਚ ਕੰਮ ਬੁਟੀਕ ਆਪਦੇ ਖੋਲ੍ਹ ਖੋਲ੍ਹ ਕੇ ਕਰਦੀਆਂ।
ਆਹ ਬੁਟੀਕੂ ਇੱਥੇ ਹੁੰਦੇ। ਉਹ ਨਹੀਂ ਹੁੰਦਾ ਇਹਨਾਂ ਦੇ।
ਦੁਕਾਨਾਂ ਤੇ ਤਾਂ ਦਰਜੀ ਹੁੰਦੇ ਆ।
ਮੰਮੀ ਚੁੱਪ, 2 ਮਿੰਟ ਕਨਸੈਂਟਰੇਸ਼ਨ ਕਰ ਲੈਣ ਦੇ ਮੈਨੂੰ।
ਕੱਪੜੇ ਦੇ ਉੱਤੇ ਕੱਪੜਾ ਰੱਖ, ਫੇਰ ਨਹੀਂ ਜਾਂਦਾ।
ਓ ਯਾਰ, ਇਹ ਆ ਯਾਰ ਭੈਣ।
ਕੱਪੜੇ ਦੇ ਉੱਤੇ ਕੱਪੜਾ ਰੱਖ ਕੇ ਰੱਖ।
ਚੁੱਪ ਤਾਂ ਕਰੂੰਗੀ ਫੇਰ ਵੇਖੀਂ ਤੂੰ।
ਮੈਂ ਤਾਂ ਚੁੱਪ ਹੀ ਸੀ, ਤੈਨੂੰ ਤੂੰ ਹੀ ਖਿਝੀ ਜਾਨਾ ਹੁਣੇ। ਨਾਲੇ ਉਹ ਮਸ਼ੀਨ ਦੀ ਸੂਈ ਤਾਂਹ ਚੱਕ ਖਾਂ, ਪਹਿਲਾਂ ਹੀ ਠਾਂਹ ਕਰੀ ਹੋਈ ਆ।
ਮੈਂ ਤੇਰੀ ਵੱਡੀ ਭੈਣ ਆ, ਮੈਂ ਤੈਨੂੰ ਸਿਖਾਵਾਂ?
ਸੌਰੀ।
ਵੱਡੀਆਂ ਭੈਣਾਂ ਤਾਂ ਭਰਾਵਾ ਮਾਵਾਂ ਵਰਗੀਆਂ ਹੁੰਦੀਆਂ, ਵੱਡੀਆਂ ਭੈਣਾਂ ਸਿਖਾ।
ਧਾਗਾ ਅੜ ਗਿਆ।
ਕਿੱਥੇ ਅੜ ਗਿਆ ਧਾਗਾ?
ਆ ਜਿਹੜੀ ਆਵਾਜ਼ ਕਰੀ ਜਾਂਦੀ, ਆਵਾਜ਼ ਪਤਾ ਲੱਗੀ ਜਾਂਦੀ, ਧਾਗਾ ਅੜ ਗਿਆ।
ਅੜ ਵੀ ਗਿਆ ਛੇਤੀ?
ਹਾਂ, ਅੜ ਗਿਆ।
ਮਸ਼ੀਨ ਤੁਹਾਡੀ।
ਮਸ਼ੀਨ ਨਹੀਂ ਮਾੜੀ ਗੀ, ਤੂੰ ਚਲਾਇਆ ਹੀ ਨਹੀਂ ਸਹੀ, ਥੱਲੋਂ ਤੇਰੀ ਫਿਰਕੀ ਨਹੀਂ ਸਹੀ ਹੈਗੀ ਗੀ। ਫਿਰਕੀ ਚੇਂਜ ਕਰਨ ਵਾਲੀ ਆ।
ਫਿਰ ਕੀ ਲੱਗਦਾ, ਨਵੀਂ ਭਰਨੀ ਪੈਣੀ ਆ?
ਹਾਂ, ਵੇਖ।
ਆਹ ਵੇ ਕੱਪੜਾ ਸਾਰਾ ਖਰਾਬ ਕਰਤਾ ਨਾ।
ਮੇਰਾ ਪਰਨਾ ਦੀ ਡੰਡ ਲਾ ਦੀ ਤੁਹਾਡੀ ਫਿਰਕੀ ਜੀ ਨੇ।
ਨਹੀਂ, ਫਿਰਕੀ
ਆਹ ਚੱਲ ਤਾਂ ਪਈ ਫਿਰਕੀ।
ਨਹੀਂ, ਫਿਰਕੀ ਚੱਲੀ ਨਹੀਂ, ਫਿਰਕੀ ਫਿਰਦੀ ਨਹੀਂ ਪਈ, ਵੇਖ ਤਾਂ ਸਹੀ, ਤੋੜੀ ਜਾਂਦਾ ਧਾਗਾ।
ਤੈਨੂੰ ਕਿਹਾ ਸੀ ਉਹਨਾਂ ਤੋਂ ਹੈਲਪ ਕਰਾ ਲਾ, ਕਰਾ ਲਾ। ਨਾ, ਮੈਂ ਤਾਂ ਵੱਡਾ ਚੌਧਰੀ ਆ, ਮੈਂ ਤਾਂ ਹੁਣੇ ਤੇ ਉਹਦੇ ਬੰਨ ਲੈਣਾ।
ਆ ਫਿਰਕੀ ਵਲੀ ਗਈ ਇੱਧਰ ਲੈ।
ਆ ਵੇਖ, ਫਿਰਕੀ ਸਹੀ ਨਹੀਂ, ਫਿਰਕੀ ਨਵੀਂ ਲਾ।
ਤੈਨੂੰ ਪਹਿਲਾਂ ਦੱਸ ਦਿੱਤਾ ਵੀ ਤੇਰੀ ਫਿਰਕੀ ਨੇ ਧਾਗਾ ਵਲ ਲਿਆ।
ਨਵੀਂ ਫਿਰਕੀ ਚਲਾ।
ਆ ਵਿੰਗੀ ਹੋ ਗਈ ਨਾ ਅਸਲ ਚ।
ਹਾਂ, ਇਹ ਖਰਾਬ ਹੋ ਗਈ ਆ, ਨਹੀਂ ਚੱਲਣੀ ਇਹ, ਜਿੰਨੀ ਮਰਜ਼ੀ ਲਾ ਲਾ ਗੁੱਗੂ ਜ਼ੋਰ।
ਧਾਗਾ ਫਸ ਗਿਆ ਨਾ ਥੱਲੇ। ਲੈ ਕਰ, ਮੈਂ ਸੈੱਟ ਕਰਕੇ ਦਵਾਂ।
ਇੱਕ ਮਿੰਟ ਖੜ ਜਾ, ਮੈਂ ਵੀ ਜ਼ੋਰ ਲਾਉਂਗਾ, ਫਿਰ ਵੇਖੂੰਗਾ। ਪਰਾਂ ਹੋ ਜਾ।
ਜਿੰਨਾ ਮਰਜ਼ੀ ਜ਼ੋਰ ਲਾ ਲਾ, ਇਹ ਫਿਰਕੀ ਨਹੀਂ ਚੱਲਣੀ।
ਜੇ ਚੱਲ ਪਈ।
ਐ ਕਾਹਤੋਂ ਬੋਲਦੀ ਆ?
ਕਿਉਂਕਿ ਇਹ ਖਰਾਬ ਹੋ ਗਈ ਗੁੱਗੂ, ਫਿਰਕੀ ਵਿੰਗੀ ਹੋ ਗਈ, ਉਹਦੇ ਚ ਤਰੇੜ ਆ ਗਈ, ਉਹ ਧਾਗਾ ਉੱਥੇ ਤਰੇੜ ਚੜ ਜਾਂਦਾ, ਤਾਂ ਨਹੀਂ ਤਾਂ ਨਿਕਲਦਾ।
ਲੌਕ ਨਹੀਂ ਲੱਗੀ।
ਖੋਲ ਕੇ ਲੌਕ ਲਾ ਇਹਦਾ, ਉਹ ਪਿਛਲਾ ਬੱਕਲ ਜਿਹਾ।
ਰਾਈਟ ਹੁਣ ਸੰਦੀਪ, ਫਿਰਕੀ ਹੋਰ ਲੈ ਦੇ।
ਤੇ ਮੈਨੂੰ ਕੀ ਹੋ ਗਿਆ?
ਫਿਰਕੀ ਟੁੱਟ ਗਈ।
ਫਿਰਕੀ ਕਿਵੇਂ ਟੁੱਟ ਗਈ? ਤਾਂ ਚੱਕ ਉਹਨੂੰ ਪਹਿਲਾਂ ਕੱਢ।
ਨਾ।
ਬਾਹਰ ਕੱਢ।
ਆ ਵੇ ਭੂਆ ਤੇਰੀ ਫੁੱਲ ਗਈ ਆ। ਡੈਡ ਕਰਤੀ ਇੱਕ ਫਿਰਕੀ। ਲਓ ਜੀ, ਬਣ ਗਿਆ ਟਾਈਮ ਨਾਲ ਹੀ।
ਹਾਂ, ਵੇਖ ਵੱਡਾ ਤੁਸੀਂ ਟੇਲਰ ਮਾਸਟਰ। ਮੈਂ ਇਹ ਨਾ ਆਪੇ ਸੀਤਾ ਹੋਇਆ ਵਾ, ਮੈਂ ਨਾ ਆਪੇ ਸੀਤਾ ਹੋਇਆ ਇੱਕ ਪਰਨਾ, ਮੈਂ ਆਪੇ ਸੀਤਾ ਪਰਨਾ।
ਖੋਲ ਨਜ਼ਰ ਕੱਢ ਕੇ।
ਕਿਤੋਂ?
ਨਵੀਂ ਫਿਰਕੀ ਲਿਆਉਣੀ, ਹੁਣ ਮੈਨੂੰ ਨਵੀਂ ਫਿਰਕੀ ਲਿਆਉਣੀ ਪਈ ਤੇ ਕਾਮਯਾਬ ਹੋਇਆ ਗੁੱਗੂ।
ਪਰ ਤੂੰ ਇਹ ਦੇਖ, ਗੁੱਗੂ ਦੀ ਟ੍ਰਿਕ ਦੇਖ। ਤੁਸੀਂ ਕਦੇ ਫਿਰਕੀ ਤੋਂ ਫਿਰਕੀ ਭਰੀ ਆ?
ਬਥੇਰੀ ਵਾਰੀ ਭਰੀਆਂ। ਹੁਣ ਗੁੱਗੂ ਫੇਰ ਉਵੇਂ ਹੀ ਭਰੀ ਜਾਂਦਾ ਵਾ, ਫੇਰ ਇਹਨੇ ਕਹਿਣਾ ਇਹ ਚੱਲਦੀ ਨਹੀਂ।
ਪੂਰੇ ਫੋਕਸ ਨਾਲ ਲੱਗਾ ਹੋਇਆ ਉਹ।
ਹਾਂ, ਇੰਨਾ ਜ਼ਿਆਦਾ ਵੀ ਫੋਕਸ, ਜ਼ਿਆਦੀ ਤਾਂ ਭਰੀ ਜਾਂਦੀ ਹੈ ਉਹ ਵੇਖ। ਫੇਰ ਉਹੀ ਉਹ ਉੱਤੇ ਵਾਲੀ ਗਈ, ਉੱਤੇ ਵਾਲੀ ਗਈ।
ਫਿਰਕੀ ਨਹੀਂ ਸਹੀ ਭਰੀਤੀ।
ਬਸ ਵਾਧੂ ਇੰਨਾ।
ਇਹ ਜ਼ਰੂਰੀ ਨਹੀਂ ਫਿਰਕੀ ਇਦਾਂ ਹੀ।
ਹਾਂ ਗੁੱਗੂ, ਵਾਧੂ ਇੰਨਾ।
ਚੱਲ ਵੇਖੀ ਚੱਲ ਤੂੰ ਫੇਰ।
ਆਹ ਜਿਹੜਾ ਧਾਗਾ ਦੇ ਵਿੱਚ ਦੀ ਨਿਕਲਦਾ ਫਿਰ ਤਾਂ ਫੇਰ ਅੜ ਜਾਣਾ।
ਆ ਕੀ ਹੋ ਗਿਆ?
ਅੜ ਗਿਆ ਕੀ ਨਿਕਲ?
ਤੇ ਧਾਗਾ ਅੜ ਤਾਂ ਗਿਆ, ਇਸ ਕਹੀ ਜਾਂਦੇ ਜਿਹੜਾ ਨਿਕਲ ਗਿਆ ਉਹ ਅੜ ਜਾਣਾ।
ਮੈਂ ਤੇਰੀ ਹੈਲਪ ਕਰਾਂ? ਮੈਨੂੰ ਬੜਾ ਸਕੂਨ ਮਿਲੂ, ਮੈਂ ਤੇਰੀ ਹੈਲਪ ਕਰਾਂ।
ਇਹ ਵੇਖ ਲਓ ਭਾਈ।
ਤੋੜ ਤੋੜ ਕੇ ਕੱਢੀ ਜਾਊਗਾ ਲੈ।
ਲੈ, ਇਹ ਹੁਣ ਕਾਹ ਸੱਟੀ ਆ, ਲੈ ਆਪੇ ਕਰੋ ਹੁਣ। ਹੁਣ
ਆ ਕੀ ਗੁੱਗੂ ਵੇ, ਆ ਕਿਹੜੇ
ਆਪਾਂ ਹਰ ਇੱਕ ਕੰਮ ਕਰ ਲਈਦਾ ਲੈ।
ਲੈ ਬਸ। ਪੈਰ ਦੇ ਥੱਲੇ ਰੱਖ ਮਸ਼ੀਨ।
ਉਹਦੇ ਆਹੀ ਹੱਥਾਂ ਨਾਲ ਕੰਮ ਕਰੀਦਾ, ਪੈਰਾਂ 'ਚ ਨਹੀਂ ਚੀਜ਼ਾਂ ਰੱਖਦੇ ਅਸੀਂ। ਆਪਦਾ ਪਰਨਾ ਆਪ ਸੀਣਾ ਹੱਕ ਕੇ, ਗੁਰਦੀਪ ਨੇ ਨਹੀਂ ਸੀ ਕੇ ਦਿੱਤਾ।
ਥੱਲੇ ਵਲੀ ਜਾਂਦੀ ਮੈਨੂੰ ਲੱਗਦਾ ਸਾਰੀ।
ਬਸ ਬਹੁਤ ਆ।
ਅੰਨੀ ਆ, ਇੰਨੀ ਸੋਹਣੀ ਫਿਰਕੀ ਭਰਤੀ ਆ ਗਈ, ਫਿਰਕੀ ਦਾ ਕੀ ਹੋ ਗਿਆ?
ਜ਼ਿਆਦਾ ਭਰ, ਬਸ ਬਹੁਤ।
ਚੱਲ
ਟੁੱਟ ਜਾਣੀ ਆ, ਪਲਾਸਟਿਕ ਹੁੰਦੀ ਆ।
ਟੁੱਟ ਗਈ ਲੱਗਦਾ।
ਕੈਂਚੀ
ਮਾੜਾ ਫੈਬਰਿਕ ਯੂਜ਼ ਕਰਦੇ, ਮਟੀਰੀਅਲ ਸਸਤੇ।
ਮੈਂ ਟੱਪੀ।
ਵੱਡੀਆਂ ਬੁਟੀਕ ਵਾਲੀਆਂ ਇਹਨਾਂ ਨੂੰ।
ਉਹ ਜਾ ਪਰੇ।
ਲੈ ਤੁਹਾਨੂੰ ਮੈਂ ਧਾਗਾ ਪਾਉਣਾ ਵੀ ਸਿਖਾ ਦੇਣਾ ਅੱਜ।
ਲੈ ਵਾਹ ਬਈ ਵਾਹ, ਬਈ ਕਮਾਲ ਹੀ ਆ ਗੁੱਗੂ ਸੱਚੀ ਤੂੰ।
ਕਮਾਲ ਹੋਈ ਵੀ ਸਾਰੀ ਉਮਰ ਕੀਤਾ ਜੀ। ਇਹ ਜਿਹੜੇ ਮਿਹਨਤੀ ਹੱਥ ਹੁੰਦੇ, ਸਾਰਾ ਕੁਝ ਕਰ ਲੈਂਦੇ ਅੱਕੇ। ਮੈਂ ਅੱਗੇ ਵੀ ਇੱਕ ਦਿਨ ਆਪਦਾ ਪਰਨਾ ਆਪ ਹੀ ਸੀ ਲਿਆ ਸੀ।
ਹਾਂ, ਸੀ ਲਿਆ ਸੀ ਇੱਥੇ।
ਵਾਹ, ਹੁਣ ਉਹ ਲਾ ਥੱਲੇ
ਸਹੁੰ ਖਾ ਨਹੀਂ ਸੀਤਾ ਸੀ।
ਉਹ ਜਾ ਪਰੇ।
ਥੱਲੜੀ ਦਾ
ਉਹ ਜਾ ਗਾਂਹ ਹੋਏ।
Very good.
ਕੋਠੇ ਜਿੱਡੀਆਂ ਭੈਣਾਂ ਹੁਣ ਤੇ ਆਪ ਕੰਮ ਕਰਨਾ ਪਊ।
ਤੇ ਕੋਠੇ ਜਿੱਡੇ ਭਰਾ ਨੂੰ ਇਹ ਕੰਮ ਤਾਂ ਸਿਖਾਉਂਦੇ ਪਏ ਵੀ ਗਾਂਹ ਫਿਊਚਰ 'ਚ ਕੰਮ ਆਵੇ।
ਪਰ ਗੁੱਗੂ, ਸਾਰੇ ਕੰਮ ਸਿੱਖੇ ਹੋਣੇ ਚਾਹੀਦੇ ਆ।
ਕੱਲ ਨੂੰ ਉਹਨੂੰ ਕੀ ਪਤਾ ਕਿਹੋ ਜਿਹੀ ਵਹੁਟੀ ਮਿਲਣੀ, ਕਿਹੋ ਜਿਹੀ ਨਹੀਂ, ਤੇ ਮਗਰੋਂ ਸਾਡੇ ਭਾਰੇ ਸਿਆਪਾ ਪਿਆ ਰਵੇ ਫਿਰ।
ਆ ਹੁਣ ਵੈਸੇ ਵਹੁਟੀ ਮੇਰੀ ਨੂੰ ਸਭ ਕੁਝ ਆਉਂਦਾ, ਬਕਵਾਸ ਨਹੀਂ ਮਾਰਦਾ।
ਆ ਪਤਾ ਲੱਗ ਜੂ ਉਹ ਕੀ ਆਉਂਦਾ ਕੀ ਨਹੀਂ।
ਉਹਦੇ ਬਾਰੇ ਮਾੜਾ ਚੰਗਾ ਨਹੀਂ ਬੋਲਣਾ।
ਅਸੀਂ ਮਾੜਾ ਚੰਗਾ ਬੋਲੇ ਨਹੀਂ, ਅਸੀਂ ਕਿਹਾ ਕੀ ਪਤਾ ਅਗਲੀ ਨੂੰ ਆਉਂਦਾ ਹੋਵੇ ਨਾ ਆਉਂਦਾ ਹੋਵੇ, ਤੂੰ ਕਮ ਸੇ ਕਮ ਸੀ ਕੇ ਦੇ ਦੇ ਉਹਨੂੰ ਕੋਈ ਚੀਜ਼ ਜੇ ਸੀਣੀ ਪਵੇ।
ਦੰਦ ਨਾ ਅਗਲੀ ਐ ਇਹ ਚੀਜ਼ਾਂ ਪਾਊ, ਅਗਲੀ ਪਾਊ ਡਿਜ਼ਾਈਨਰ। ਡਿਜ਼ਾਈਨਰ ਰੱਖਣੇ ਉਹਦੇ ਲਈ ਤਿੰਨ ਚਾਰ।
ਪਾਊ ਇੱਥੇ ਡਿਜ਼ਾਈਨਰ। ਆਪਦਾ ਤੈਨੂੰ ਕੋਈ ਡਿਜ਼ਾਈਨਰ ਲੱਭਿਆ ਨਹੀਂ ਆਪਦੇ ਲਈ।
ਇਹ ਹੁਣ ਪੂਰੀਆਂ ਪੈਂਦੀਆਂ, ਮੈਂ ਵੇਖਣੀਆਂ ਕਿਵੇਂ ਪੂਰੀਆਂ ਪੈਂਦੀਆਂ ਵਾ, ਕਿਵੇਂ ਸੀਪਦਾ ਤੇ ਕਿਵੇਂ ਨਹੀਂ ਸੀਪਦਾ।
ਉਹ ਜਾ, ਉਹ ਜਾ ਗਾ।
ਜਿਹੜਾ ਤੂੰ ਦੂਜਿਆਂ ਨੂੰ ਗੱਲਾਂ ਕਰਨ ਗਿੱਝਾਂ, ਜਿਹਨੂੰ ਕਿਹਨੂੰ ਫਲਾਣਾ ਖਾ ਕੇ ਪੈ ਰਹਿੰਦਾ, ਫਲਾਣਾ ਉਹ ਕਰ ਦਿੰਦਾ, ਦੂਜਾ ਐਂ ਕਰ ਦਿੰਦਾ। ਆਪ ਤਾਂ ਜੇ ਕੋਈ ਬੜਾ ਸਾਰਾ ਦਿਨ ਮਰ ਕੇ ਲੱਗਾ ਰਹਿੰਦਾ, ਦੂਜਿਆਂ ਨੂੰ ਤਾਂ ਵਿਹਲੇ ਹੀ ਗਿਣ ਦਿੰਦਾ, ਦੂਜੇ ਤਾਂ ਘਰ ਦਾ ਕੰਮ ਹੀ ਨਹੀਂ ਕਰਦੇ ਕੋਈ। ਚੌੜਾ ਹੋ ਕੇ ਗੱਲਾਂ ਕਰਨ ਨੂੰ ਹੋ ਜਾਂਦਾ ਵਾ।
ਮੰਮੀ ਤੇ ਧਾਗਾ ਨਾ ਪੈਣਾ ਮਿੰਟ ਚ। ਗੁੱਗੂ ਵੇ ਧਾਗਾ ਪਾਈ ਉਦੋਂ ਉਦੋਂ।
ਤੇ ਫਿਰ ਹੁਣ ਮੰਮੀ ਦੀ ਨਿਗਾਹ ਨਹੀਂ ਕਿਤੇ, ਫਿਰ ਮੰਮੀ ਕੀ ਕਰੇ?
ਹੁਣ ਗੁੱਗੂ ਤੋਂ ਕਿਹੜਾ ਪੈ ਗਿਆ?
ਆਹੋ, ਫਿਰ ਗੁੱਗੂ ਹੋਣਾ ਨੂੰ ਹੀ ਕਹਿਣਾ ਵੀ ਧਾਗਾ ਪਾ ਦੇਵੇ।
ਨਿਗਾਹ ਕਿੰਨੇ ਕਿੰਨੇ ਧਾਗਾ ਪਾਉਂਦੇ ਨੇ, ਦੱਸਿਓ ਕਮੈਂਟ 'ਚ।
ਹਾਂ, ਤੇ ਫਿਰ ਹੁਣ ਤਾਂ ਹੀ ਤੁਹਾਨੂੰ ਕਿਹਾ ਨਾ ਵੀ ਆਪ ਹੀ ਤੋਪੇ ਤੋਪੇ ਲਾਉਣੇ ਸਿੱਖ ਲਓ ਆਪ ਹੀ।
ਸਾਰੇ ਹੀ ਜਵਾਕ ਮੰਮੀਆਂ ਕੋਲੋਂ ਧਾਗੇ ਪਾਉਂਦੇ ਰਹੇ ਆ। 90 ਸਾਲ ਵਾਲੇ ਤਾਂ ਸਾਰੇ ਜਵਾਕ ਹੀ ਮੰਮੀਆਂ ਨੂੰ ਧਾਗੇ ਪਾ ਕੇ ਦਿੰਦੇ ਰਹੇ ਆ। ਆ ਨਵੀਂ ਪਨੀਰੀ ਦਾ ਕੋਈ ਪਤਾ ਨਹੀਂ।
ਨਵੀਂ ਪਨੀਰੀ ਦੇ ਹਿੱਸੇ ਆਈਆਂ ਨੇ, ਮਸ਼ੀਨਾਂ ਹੀ ਨਹੀਂ ਆਈਆਂ ਹਿੱਸੇ।
ਨਵੀਂ ਪਨੀਰੀ ਵਾਲਿਆਂ ਨੂੰ ਸੂਈ 'ਚ ਧਾਗਾ ਕਿੱਥੋਂ ਪਾਉਣਾ, ਨਾ ਤੋਪਾ ਲਾਉਣਾ ਨਹੀਂ ਆਉਂਦਾ ਤੇ ਇੱਥੇ।
ਗੋਪੀ ਦੀ ਮੰਮੀ ਨੇ ਆਇਆ ਨਾ ਚੱਕ ਕੇ ਮਸ਼ੀਨ, ਹੋਰ ਦੋ ਤਿੰਨ ਨੇ ਆਇਆ ਨਾ, ਮੈਂ ਇਹਨਾਂ ਨੇ ਇਕੱਠੀਆਂ ਲੱਗੀਆਂ ਰਹਿਣਾ ਸੂਟ ਕੱਢਣਾ।
ਨਹੀਂ, ਉਹ ਆਪਣੀ ਮਸ਼ੀਨ ਤੇ ਆਉਂਦੀ ਹੁੰਦੀ ਸੀ ਆਪਦੇ ਸੂਟ ਸੀਨ ਤੇ ਕਛਹਿਰੇ ਸੀਨ, ਗੋਪੀ ਦੀ ਮੰਮੀ।
ਹਾਂ, ਇਧਰ ਇਧਰ ਐ ਨੂੰ ਕਰਨਾ ਵਾ, ਇਹਨੇ ਆਪੇ ਧਾਗਾ ਚੱਕ ਲੈਣਾ ਕਿਤੇ।
ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਹਾਂ, ਕਿੱਡੀ ਵਧੀਆ ਗੱਲ ਪਤਾ ਲੱਗੀ।
ਭੈਣ ਚੱਕਦੀ ਨਹੀਂ ਪਈ।
ਹੁਣ ਡੋ ਡੋ
ਕੋਈ ਨਹੀਂ, ਲੱਗ ਜਾਂਦਾ ਪਤਾ ਸਾਰਾ ਕੁਝ। ਅੱਜ ਪਰਨਾ ਸੀਪ ਕੇ ਜਦੋਂ ਵੱਜ ਗਿਆ ਫੇਰ ਹੀ ਪਤਾ ਲੱਗੂਗਾ ਨਾ।
ਕਰਨ ਦੂਜਾ ਪਾਰਟ ਵੀ ਤਾਂ ਲੈ ਲੈ, ਇੱਕ ਪਾਰਟ ਨਾਲ ਤਾਂ ਨਹੀਂ ਤੈਨੂੰ ਗੱਲ ਇਹਦੇ ਤੋਂ।
ਹਾਂ, ਦੋ ਉਹ ਜਾ ਧਾਗਾ ਹੀ ਚੱਕ ਲਵੇ ਪਹਿਲਾਂ।
ਮਸ਼ੀਨ ਧਾਗਾ ਹੀ ਨਹੀਂ ਚੱਕਦੀ ਪਈ। ਡੋ ਡੋ।
ਪਤਾ ਕਿਉਂ ਨਹੀਂ ਚੱਕਦੀ ਪਈ? ਜਦੋਂ ਤੂੰ ਉਹਨੂੰ ਬੰਦ ਕੀਤਾ ਨਾ, ਤੇਰਾ ਧਾਗਾ ਉਹਦੇ ਚ ਫਸ ਗਿਆ, ਮੈਂ ਵੇਖਿਆ ਸੀ।
ਆ ਇਹ ਅੰਦਰਲੇ ਪਾਸੇ ਹੋ ਜਾਣੀ।
ਸੀਨ ਦੇ ਉੱਤੇ ਸੀਨ ਪੱਧਰੀ ਕਰਕੇ ਲਿਆਉਣੀ ਆ।
ਉਹ ਮੰਮੀ, ਮੈਂ ਸੀਤੇ ਆ, ਮੈਂ ਇਹਨੂੰ ਹੱਥ ਸਿਖਾਇਆ।
ਸੀਤੇ ਕੀ, ਤੂੰ ਦੂਜੀ ਤਰ੍ਹਾਂ ਨਾ ਸੀਨ ਬਹਿ ਜੀ।
ਮੇਰੇ ਨਾਲ ਉੱਚੀ ਨਹੀਂ ਬੋਲਣ।
ਕੰਨੀ ਦੇ ਉੱਤੇ ਕੰਨੀ ਰੱਖ ਕੇ ਲੈ ਕੇ ਆਉਣੀ। ਮੇਰੇ ਨਾਲ ਬਾਹਲਾ ਬਕਵਾਸ ਨਾ ਕਰ, ਮੇਰੇ ਨਾਲ ਨਾ ਜਿੱਦਿਆ ਕਰ। ਅਜੇ ਤੂੰ ਮੇਰੇ ਨਾਲ ਇੰਨਾ ਜਿੱਦ ਹੈ ਨਹੀਂਗਾ।
ਦੇਖੋ ਅੱਜ ਇਹਦੇ ਤੋਂ ਓਹੋ ਨਿਕਲਦਾ ਕਿ ਨਹੀਂ ਧਾਗਾ? ਨਿਕਲਿਆ ਹੀ ਨਹੀਂ।
ਮੈਂ ਕੱਢ ਕੇ ਦਵਾਂ?
ਡ ਡ ਗੁੱਗੂ ਨਿਕਲਿਆ ਹੀ ਨਹੀਂ।
ਨਹੀਂ, ਰਹਿਣ ਦੇ ਤੂੰ, ਮੈਂ ਕਰਨਾ ਨਾ, ਤੂੰ ਰਹਿਣ ਦੇ।
ਡ ਡ ਮੈਂ ਤਾਂ ਕਹਿੰਦਾ ਮੈਂ ਤਾਂ ਬਹੁਤ ਕੰਮ ਕੀਤਾ।
ਜਾਂਦੀਆਂ ਭੂ ਭੂ ਮੇਰੇ ਵੱਲ ਵੇਖੀ ਜਾਂਦੀ, ਉਹਨੇ ਕੀਤੀ ਟੂ ਟੂ। ਮੰਨੀ ਤੂੰ ਵੇਚ ਦਿਆ ਕਰ
ਬਸ ਗੁੱਗੂ ਕਾਮਯਾਬ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਗੁੱਗੂ ਦੀ ਉਹ ਗੱਲ ਨਹੀਂ ਬਣੀ,
ਇਹਨੂੰ ਆਪਾਂ ਅੰਦਰ ਸਾਫ਼ ਕਰਾਂਗੇ। ਨਹੀਂ ਕਾਮਯਾਬ ਹੋਇਆ, ਕਾਮਯਾਬ ਹੋਏਗਾ।
ਗੁੱਗੂ ਤੋਂ ਗੱਲ ਬਣੀ ਨਹੀਂ। ਹੁਣ ਗੁੱਗੂ ਆਦਾ ਫੋਨ ਚਲਾਉਣ ਬਹਿ ਗਿਆ, ਕੱਚਾ ਜਿਹਾ ਹੋ ਗਿਆ।
ਅਮਨ, ਚੱਕੀ ਮਾਈ ਮਾੜਾ।
I hope ਕਿ ਤੁਹਾਨੂੰ ਇਹ ਵਲੌਗ ਅੱਜ ਦਾ ਬਹੁਤ ਬਹੁਤ ਪਸੰਦ ਆਇਆ ਹੋਵੇਗਾ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਦੇ ਲਈ।